ਹਾਲੇਲੂਇਆ। ਆਪਾਂ ਵੀ ਪਹਿਲਾਂ ਜਦੋਂ ਪ੍ਰਭੂ 'ਚ ਨਹੀਂ ਸੀ, ਜਿੱਧਰ ਕਿਸੇ ਨੇ ਲਾ ਲੈਣਾ ਉੱਧਰ ਹੀ ਤੁਰ ਪੈਂਦੇ ਸੀ। ਹਾਲੇਲੂਇਆ। ਜਿੱਥੇ ਵੀ ਕਿਸੇ ਨੇ ਕਹਿਣਾ ਜਾ ਫਲਾਨੇ ਕੋਲ ਜਾਇਆ ਖਾ, ਸਿਆਣੇ ਕੋਲ ਕੋਈ ਬਹੁਤ ਕੁਛ ਹੈਗਾ ਵਾ, ਉੱਧਰ ਹੀ ਤੁਰ ਪੈਂਦੇ ਸੀ। ਹਾਲੇਲੂਇਆ। ਹੁਣ ਆਪਾਂ ਨੂੰ ਪਰਮੇਸ਼ਰ ਨੇ ਸਮਝ ਦਿੱਤੀ ਹੈ। ਪਰਮੇਸ਼ਰ ਕਹਿੰਦਾ ਤੂੰ ਮੇਰੇ ਮਗਰ ਤੁਰਿਆ ਰਹਿ, ਨਾ ਤੂੰ ਸੱਜੇ ਵੇਖ ਨਾ ਤੂੰ ਖੱਬੇ ਦੇਖ, ਤਾਂ ਤੈਨੂੰ ਕੀ ਕਰੂੰਗਾ ਮੈਂ, ਕੀ ਕਰੂੰਗਾ? ਉੱਚਿਆਂ ਕਰੂੰਗਾ। ਹਰ ਇੱਕ ਤੈਨੂੰ ਮੈਂ ਰੋਗਾਂ ਤੋਂ ਬਰੀ ਕਰੂੰਗਾ। ਹਾਲੇਲੂਇਆ। ਹਰ ਇੱਕ ਤੇਰੇ ਮੈਂ ਕੰਮ ਕਰੂੰਗਾ। ਤੇ ਹੁਣ ਆਪਾਂ ਸੱਚਮੁੱਚ ਸਿਆਣਿਆਂ ਵਾਲੀਆਂ ਗੱਲਾਂ ਕਰਦੇ ਹਾਂ, ਆਪਣੇ ਚੋਂ ਨਿਆਣਪੁਣਾ ਚਲਿਆ ਗਿਆ ਵੈ। ਹਾਲੇਲੂਇਆ। ਕਹਿੰਦਾ ਇਸ ਵੇਲੇ ਤਾਂ ਅਸੀਂ ਸੀਸੇ ਵਿੱਚ ਧੁੰਦਲਾ ਜਿਹਾ ਵੇਖਦੇ ਹਾਂ, ਪਰ ਉਸ ਵੇਲੇ ਰੂਬਰੂ ਵੇਖਾਂਗੇ। ਇਸ ਵੇਲੇ ਮੈਂ ਕੁਝ ਕੁਝ ਜਾਣਦਾ ਹਾਂ, ਪਰ ਉਸ ਵੇਲੇ ਉਹੋ ਜਿਹਾ ਜਾਣਾਂਗਾ ਜਿਹੋ ਜਿਹਾ ਮੈਂ ਵੀ ਜਾਣਿਆ ਗਿਆ ਹਾਂ। ਹਾਲੇਲੂਇਆ। ਕਦੋਂ ਜਾਣਾਂਗੇ? ਜਦੋਂ ਸੱਚਮੁੱਚ ਆਪਣੇ ਅੰਦਰ ਪਵਿੱਤਰ ਆਤਮਾ ਆ ਗਿਆ। ਹਾਲੇਲੂਇਆ। ਤੇ ਉਹ ਦੂਰ ਕਰ ਦਿਆ ਕਰੋ ਜਿਹੜੀ ਆਪਾਂ ਨੂੰ ਤੰਗ ਚੀਜ਼ਾਂ ਕਰਦੀ। ਰਿਸ਼ਤੇਦਾਰ ਆਪਾਂ ਨੂੰ ਫੋਨ ਇਹੋ ਜਿਹਾ ਕੋਈ ਆਉਂਦਾ, ਆਪਾਂ ਨੂੰ ਸੱਚਮੁੱਚ ਆਪਾਂ ਕੀ ਕਰਦੇ ਹਾਂ, ਫੋਨ ਨੂੰ ਲੈ ਕੇ ਬਹਿ ਜਾਂਦੇ ਹਾਂ। ਫੋਨ ਦੇ ਵਿੱਚ ਕਿਸੇ ਨੇ ਆਪਾਂ ਨੂੰ ਕੁਛ ਕਹਿ ਤਾ ਆਪਾਂ ਦਿਲ 'ਤੇ ਲਾ ਲੈਂਦੇ ਹਾਂ। ਹਾਲੇਲੂਇਆ। ਉਹਨੂੰ ਦੂਰ ਕਰ ਦਿਆ ਕਰੋ ਜ਼ਿੰਦਗੀ ਦੇ ਵਿੱਚ। ਕੋਈ ਵੀ ਆਪਾਂ ਨੂੰ ਗੱਲ ਕਹਿੰਦਾ ਉਹਨੂੰ ਕੱਢ ਦਿਆ ਕਰੋ, ਕਿਹਾ ਕਰੋ ਮੇਰਾ ਪਰਮੇਸ਼ਰ ਅੰਦਰ ਬੈਠਾ, ਮੈਂ ਇਹੋ ਜਿਹੀਆਂ ਗੱਲਾਂ ਨਹੀਂ ਸੁਣਨੀਆਂ ਗੀਆਂ। ਹਾਲੇਲੂਇਆ। ਜੇ ਆਪਾਂ ਸੱਚਮੁੱਚ ਅੱਗੇ ਵਧਣਾ ਅਤੇ ਜੇ ਆਪਾਂ ਥੋਮਾਂ ਵਾਂਗੂ ਪਿੱਛੇ ਨੂੰ ਜਾਣਾ, ਫਿਰ ਭਰ ਲਿਆ ਕਰੋ ਆਪਦੇ ਆਪ ਨੂੰ। ਜੇ ਆਪਾਂ ਸੱਚਮੁੱਚ ਅੱਗੇ ਨੂੰ ਵਧਣਾ ਵੈ ਤਾਂ ਉਸ ਚੀਜ਼ਾਂ ਨੂੰ ਦੂਰ ਕਰ ਦਿਆ ਕਰੋ, ਇੱਕ ਇੱਕ ਕਰਕੇ ਅੰਦਰੋਂ ਕੱਢਿਆ ਕਰੋ ਆਪਦੇ। ਜੋ ਆਪਾਂ ਨੂੰ 9 ਵਰਦਾਨ ਦਿੱਤੇ ਆ ਪਰਮੇਸ਼ਰ ਨੇ, ਆਪਾਂ ਇੱਕ ਇੱਕ ਅੰਦਰ ਧਾਰਨ ਕਰਨਾ। ਹਾਲੇਲੂਇਆ। ਇੱਥੋਂ ਪਤਾ ਲੱਗਣਾ ਆਪਣੇ 'ਚ ਪਰਮੇਸ਼ਰ ਦੇ 9 ਫਲਾਂ 'ਚ ਕੋਈ ਫਲ ਅੰਦਰ ਆਇਆ ਵੇ ਕਿ ਨਹੀਂ ਆਇਆ ਗਾ। ਆਨੰਦ ਕੀ ਕਹਿੰਦਾ? ਆਨੰਦ ਕਹਿੰਦਾ ਖੁਸ਼ੀ ਮਨਾਈ ਚੱਲੋ, ਕੁਛ ਹੋਈ ਚੱਲਿਆ, ਇਹ ਨਹੀਂ ਵੀ ਮਾੜਾ ਜਿਹਾ ਕਿਸੇ ਨੇ ਕੁਛ ਕਹਿ ਤਾ, ਅੱਜ ਮੈਨੂੰ ਕੋਈ ਚੀਜ਼ ਨਹੀਂ ਮਿਲੀ, ਮੈਂ ਮੂੰਹ ਫੁਲਾ ਕੇ ਬਹਿ ਗਈ ਜਾਂ ਬਹਿ ਗਿਆ। ਹਾਲੇਲੂਇਆ। ਇੱਥੇ ਹੀ ਕਰਨਾ, ਖੁਸ਼ ਰਹੋ, ਸਦਾ ਖੁਸ਼ ਰਿਹਾ ਕਰੋ। ਪਰਮੇਸ਼ਰ ਦੇ ਵਿੱਚ ਆ ਕੇ ਆਪਾਂ ਆਪਣੇ ਮੂੰਹ 'ਤੇ 12 ਨਹੀਂ ਵੱਜਣੇ ਚਾਹੀਦੇ। ਹਾਲੇਲੂਇਆ। ਕਿਹਾ ਕਰੋ ਮੈਂ ਬਹੁਤ ਸੌਖਾ ਹੋ ਗਿਆ, ਜਦੋਂ ਦਾ ਪ੍ਰਭੂ ਚਾਹੇ ਮੈਂ ਤਾਂ ਬਾਹਲਾ ਹੀ ਸੌਖਾ ਹੋ ਗਿਆ, ਮੇਰੀਆਂ ਬਿਮਾਰੀਆਂ ਚਲੀਆਂ ਗਈਆਂ, ਭਲਾ ਨਹੀਂ ਵੀ ਗਈਆਂ, ਕਿਹਾ ਕਰੋ ਮੇਰੀਆਂ ਚਲੀਆਂ ਗਈਆਂ। ਹਾਲੇਲੂਇਆ। ਮੈਂ ਚੰਗਾ ਹੋ ਗਿਆ, ਪਰਮੇਸ਼ਰ ਮੈਨੂੰ ਬਹੁਤ ਉੱਚਿਆਂ ਚੱਕਤਾ ਵਾ। ਹਾਲੇਲੂਇਆ। ਇੱਥੇ ਆਪਣੇ ਮੂੰਹ 'ਤੇ ਸਦਾ ਹੀ ਆਨੰਦ ਹੋਣਾ ਚਾਹੀਦਾ, ਇੱਕ ਸਮਾਨ ਹੀ ਹੋਣਾ ਚਾਹੀਦਾ ਵਾ। ਇਹ ਨਹੀਂ ਦੁੱਖ ਹੋ ਗਿਆ ਤਾਂ ਆਪਾਂ ਮੂੰਹ ਲਮਕਾ ਕੇ ਬਹਿ ਗਏ, ਮਾੜੀ ਜਿਹੀ ਖੁਸ਼ੀ ਆ ਗਈ ਤਾਂ ਆਪਾਂ ਹੱਸ ਪਏ, ਨਹੀਂ, ਸਦਾ ਆਨੰਦ 'ਚ ਰਹਿਣਾ। ਹਾਲੇਲੂਇਆ। ਨਰਮਾਈ ਨਾਲ ਬੋਲਣਾ, ਹਰੇਕ ਨਾਲ ਨਰਮਾਈ ਨਾਲ ਬੋਲਣਾ ਵੈ। ਆਪਣੇ ਮੂੰਹ ਤੋਂ ਹੀ ਕੋਈ ਆਪਾਂ ਨੂੰ ਕਿਸੇ ਤੋਂ ਆਪਾਂ ਚੀਜ਼ ਲਈਏ, ਬੱਚੇ ਤੋਂ ਵੀ ਚੀਜ਼ ਲੈ ਲੈ, ਜੇ ਪਿਆਰ ਨਾਲ ਕਵਾਂਗੇ ਤਾਂ ਚੀਜ਼ ਦੇ ਦੂਗਾ, ਜੇ ਗੁੱਸੇ ਨਾਲ ਤਾਂ ਉਹਨੇ ਵੀ ਨਹੀਂ ਦੇਣੀ। ਹਾਲੇਲੂਇਆ। ਅਤੇ ਪਰਮੇਸ਼ਰ ਨੂੰ ਵੀ ਗੁੱਸੇ ਵਾਲਾ ਬੰਦਾ ਨਹੀਂ ਚੰਗਾ ਲੱਗਦਾ। ਨਰਮਾਈ ਨਾਲ ਆਪਾਂ ਕੁਛ ਵੀ ਪਰਮੇਸ਼ਰ ਤੋਂ ਮੰਗ ਸਕਦੇ। ਗੁੱਸੇ ਨਾਲ ਕਵਾਂਗੇ ਪਰਮੇਸ਼ਰ ਆ ਦੇ ਤੂੰ ਮੈਨੂੰ, ਦੇਊਗਾ ਉਹ ਆਪਾਂ ਨੂੰ? ਦੇਊਗਾ? ਨਹੀਂ ਦੇਣਾ ਗਾ। ਜੇ ਗੋਡੇ ਟਿਕਾ ਕੇ ਉਹਦੇ ਅੱਗੇ ਨਰਮਾਈ ਨਾਲ ਬੈਠਾਂਗੇ, ਪਰਮੇਸ਼ਰ ਜੀ ਮੈਂ ਜਾਣਦਾ ਜਿਹੜੀ ਚੀਜ਼ਾਂ ਤੂੰ ਮੇਰੇ ਲਈ ਰੱਖੀਆਂ ਤੂੰ ਪੂਰੀਆਂ ਕਰਨੀਆਂ ਹੀ ਕਰਨੀਆਂ। ਪਰਮੇਸ਼ਰ ਤੂੰ ਮੈਨੂੰ ਅਧਿਕਾਰ ਦਿੱਤਾ ਮੰਗਣ ਦਾ, ਪਰਮੇਸ਼ਰ ਮੈਂ ਤੇਰੇ ਬਿਨਾਂ ਕੋਈ ਹੋਰ ਰੱਬ ਨਹੀਂ, ਮੈਂ ਕਿਹਦੇ ਕੋਲੇ ਜਾਵਾਂ? ਤੂੰ ਹੀ ਸੱਚਾ ਰੱਬ ਹੈ, ਤੂੰ ਹੀ ਮੈਨੂੰ ਦੇਣਾ ਵੈਂ, ਤੂੰ ਇੰਤਜ਼ਾਮੀ ਖੁਦਾ, ਮੇਰੀਆਂ ਹਰ ਇੱਕ ਜ਼ਰੂਰਤਾਂ ਤੂੰ ਪੂਰੀਆਂ ਕਰਨੀਆਂ। ਅਤੇ ਸੱਚਮੁੱਚ ਪਰਮੇਸ਼ਰ ਕਰੂਗਾ। ਹਾਲੇਲੂਇਆ।
ਨਰਮਾਈ ਦੇ ਨਾਲ ਪ੍ਰਾਰਥਨਾ ਕਰਨੀ। ਇਹ ਨਹੀਂ ਗੀ ਵੀ ਆਪਾਂ ਉੱਚੀ ਉੱਚੀ ਬੋਲ ਕੇ ਦੂਜਿਆਂ ਨੂੰ ਡਿਸਟਰਬ ਕਰੀਏ ਤੇ ਸਮਝ ਵੀ ਨਾ ਲੱਗੇ। ਪਰਮੇਸ਼ਰ ਤੂੰ ਤਾਂ ਲਿਸਟ ਹੀ ਬਹੁਤ ਵੱਡੀ ਰੱਖਤੀ। ਉਹ ਕਹਿੰਦਾ ਤੇਰੇ ਦਿਲ 'ਚੋਂ ਦੁਆ ਨਿਕਲੇ, ਭਲਾ ਛੋਟੀ ਪ੍ਰਾਰਥਨਾ ਕਰ ਲਾ, ਤੇ ਉਹ ਵੀ ਪਰਮੇਸ਼ਰ ਨੂੰ ਆਪਣੀ ਦੁਆ ਉਹਦੇ ਕੋਲੇ ਪਹੁੰਚ ਜਾਣੀ ਹੈ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦਾ ਆਪਣਾ ਕਿੰਨਾ ਭਲਾ ਪਰਮੇਸ਼ਰ। ਉਹ ਕਹਿੰਦਾ ਤੂੰ ਮੂੰਹ ਨਾਲ ਮੈਨੂੰ ਧਿਆਈ ਚੱਲ ਤੇ ਹੱਥਾਂ ਨਾਲ ਕੰਮ ਕਰੀ ਚੱਲ। ਉਹ ਤਾਂ ਉਹ ਵੀ ਨਹੀਂ ਕਹਿੰਦਾ ਵੀ ਤੁਸੀਂ ਬੈਠੇ ਰਹੋ ਬਾਹਲਾ ਚਿਰ। ਹਾਲੇਲੂਇਆ। ਪਰ ਆਪਾਂ ਵੇਖਣਾ, ਆਪਾਂ ਜਦੋਂ ਪਰਮੇਸ਼ਰ ਦੇ ਅੱਗੇ ਜਾਣਾ, ਮਨ ਖਾਲੀ ਕਰਕੇ ਜਾਣਾ। ਇਹ ਨਹੀਂ ਵੀ ਆਪਾਂ ਬੈਠੇ ਪਰਮੇਸ਼ਰ ਕੋਲੇ ਬਾਈਬਲ ਹੱਥ 'ਚ ਫੜੀ ਹੈ ਤੇ ਆਪਾਂ ਨੂੰ ਉਹੀ ਦਿਸੀ ਜਾਂਦਾ, ਫਲਾਨੇ ਨੇ ਮੈਨੂੰ ਐਂ ਕਹਿ ਤਾ, ਧਮਕੇ ਨੇ ਮੈਨੂੰ ਐਂ ਕਹਿ ਤਾ, ਮੈਂ ਉਹਦੇ ਨਾਲ ਵੈਰ ਰੱਖੂੰ, ਉਹਨੂੰ ਮੈਂ ਬੁਲਾਉਣਾ ਨਹੀਂ, ਉਹ ਮੈਨੂੰ ਬੁਰਾ ਲੱਗਦਾ, ਇਹ ਨਹੀਂ। ਹਾਲੇਲੂਇਆ। ਇਸ ਤਰ੍ਹਾਂ ਨਹੀਂ ਆਪਾਂ ਕਰਨਾ ਗਾ। ਆਪਾਂ ਹਰੇਕ ਨਾਲ ਕੋਈ ਭਲਾ ਆਪਾਂ ਨੂੰ ਕੁਛ ਵੀ ਸਮਝੇ, ਭਲਾ ਉਹ ਆਪਣੇ ਉਹਨਾਂ ਦੇ ਦਿਲ 'ਚ ਆਪਣੇ ਲਈ ਕੁਛ ਵੀ ਹੈ, ਪਰ ਆਪਾਂ ਆਪਦੇ ਮੂੰਹੋਂ ਕਿਸੇ ਨੂੰ ਬੁਰਾ ਨਹੀਂ ਕਹਿਣਾ ਗਾ। ਹਾਲੇਲੂਇਆ। ਉਹਨਾਂ ਦੇ ਵੀ ਦਿਲਾਂ ਨੂੰ ਪਰਮੇਸ਼ਰ ਜਾਣਦਾ, ਆਪਣੇ ਦਿਲਾਂ ਨੂੰ ਵੀ ਪਰਮੇਸ਼ਰ ਜਾਣਦਾ ਵਾ। ਹਾਲੇਲੂਇਆ। ਆਪਾਂ ਆਪ ਆਪ ਦਾ ਨਹੀਂ ਮਸਹ ਖਰਾਬ ਕਰਨਾ, ਆਪਾਂ ਆਪ ਦਾ ਮਹਾਂਅਭਿਸ਼ੇਕ ਨਹੀਂ ਚੋਰੀ ਕਰਨਾ ਗਾ, ਕਿਉਂਕਿ ਆਪਾਂ ਪਰਮੇਸ਼ਰ ਤੋਂ ਲਿਆ, ਆਪਾਂ ਨੂੰ ਪਰਮੇਸ਼ਰ ਨੇ ਦਾਨ ਦਿੱਤਾ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਕੰਮ ਕਰਨੇ, ਆਪਾਂ ਹੋਰ ਅੱਗੇ ਵਧਣਾ ਵੈ। ਜਦੋਂ ਹੁਣ ਕੋਈ ਖਾਲੀ ਆ, ਉਹਨੇ ਆਪਾਂ ਨੂੰ ਵੀ ਖਾਲੀ ਕਰ ਦੇਣਾ, ਕਹਿਣਾ ਤੂੰ ਤਾਂ ਐਵੇਂ ਆਪਣੇ ਕਿਸੇ ਦੀ ਗੱਲਾਂ ਬਣਾ ਬਣਾ ਆਪਣੇ ਕੋਲੇ ਰੱਖੀ ਜਾਣੀ ਹੈ। ਅਗਲੇ ਦੇ ਭਲਾ ਮਨ 'ਚ ਕੁਛ ਵੀ ਨਾ ਹੋਵੇ। ਇਸ ਤਰ੍ਹਾਂ ਕਰਕੇ ਨਾ ਚੁਗਲੀ ਕਰਨੀ ਹੈ ਤੇ ਨਾ ਕਰਨ ਦੇਣੀ ਹੈ। ਹਾਲੇਲੂਇਆ। ਚੁਗਲੀ ਵਾਲੇ ਦੇ ਨੇੜੇ ਵੀ ਨਹੀਂ ਬਹਿਣਾ। ਜੇ ਕੋਈ ਕਰੇ ਵੀ, ਉਹਨੂੰ ਕਿਹਾ ਕਰੋ ਬਸ ਮੈਨੂੰ ਪਤਾ ਉਹਦੇ ਬਾਰੇ। ਹਾਲੇਲੂਇਆ।